ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਆਪਾਂ ਆਪਣਾ ਕੈਮਰਾ ਤਿਆਰ ਕਰਾਉਣੇ ਆ ਪੰਜ ਐਮ ਪੀ ਦੇ ਵਿੱਚ ਜੀਵਨ ਦੇ ਨਾਮ ਤੇ, ਤੇ ਉਹਦਾ ਸਟਾਕ ਆਪਣੇ ਕੋਲੇ ਆ ਚੁੱਕਿਆ। ਨਵੇਂ ਮਾਡਲ ਦੇ ਵਿੱਚ ਆਪਾਂ ਐਤਕੀਂ ਕੈਮਰਾ ਤਿਆਰ ਕਰਵਾਇਆ। ਚੈੱਕ ਕਰਾਉਣੇ ਤੁਹਾਨੂੰ ਕੈਮਰੇ ਦੀ ਲੁੱਕ ਕਿਹੋ ਜਿਹੀ ਹੈ। ਸਟਾਕ ਸਾਰਾ ਆਪਣੇ ਕੋਲੇ ਆ ਪਹੁੰਚ ਚੁੱਕਿਆ ਜੀ। ਨਵੇਂ ਲੁੱਕ ਦੇ ਵਿੱਚ ਆਪਾਂ ਇਹ ਕੈਮਰਾ ਤਿਆਰ ਕਰਵਾਇਆ। ਇਹ ਪਲਾਸਟਿਕ ਬੋਡੀ ਦੇ ਵਿੱਚ ਹੈ। ਅੱਗੇ ਤੁਹਾਨੂੰ ਆਪਾਂ ਮੈਟਲ ਬੋਡੀ ਦੇ ਵਿੱਚ ਵੀ ਕੈਮਰਾ ਚੈੱਕ ਕਰਾਉਣੇ ਆ। ਇਹ ਹੈ ਜੀ ਆਪਣਾ ਮੈਟਲ ਬੋਡੀ ਦੇ ਵਿੱਚ ਕੈਮਰਾ। ਮੈਟਲ ਬੋਡੀ ਦੇ ਵਿੱਚ ਵੀ ਪਹਿਲਾਂ ਦੀ ਇਹਦੀ ਸ਼ੇਪ ਹੋਰ ਤਰੀਕੇ ਦੀ ਸੀ, ਐਤਕੀਂ ਆਪਾਂ ਇਹਦੀ ਨਵੀਂ ਲੁੱਕ ਦੇ ਵਿੱਚ ਇਹ ਕੈਮਰਾ ਤਿਆਰ ਕਰਵਾਇਆ। ਲਓ ਜੀ, ਇਹ ਹੈਗਾ ਜੀ ਮੈਟਲ ਬੋਡੀ ਦਾ ਕੈਮਰਾ। ਬਹੁਤ ਵਧੀਆ ਰਿਜ਼ਲਟ ਹੈ ਕੈਮਰੇ ਦਾ, ਨਾਈਟ ਵਿਜ਼ਨ ਦਾ ਬਹੁਤ ਵਧੀਆ। ਆਪਾਂ ਸ਼ਾਮ ਨੂੰ ਅੱਜ ਇਹਦੀ ਟੈਸਟਿੰਗ ਦੀ ਵੀਡੀਓ ਪਾਵਾਂਗੇ ਇਸ ਕੈਮਰੇ ਦੀ। ਬਾਕੀ ਜਿਨ੍ਹਾਂ ਦਾ ਬਜਟ ਘੱਟ ਹੁੰਦਾ, ਉਹਨਾਂ ਲਈ ਇਹ ਬਹੁਤ ਵਧੀਆ ਬੈਨੀਫਿਟ ਆ ਇਸ ਕੈਮਰੇ ਦਾ। ਲੋ ਬਜਟ ਦੇ ਵਿੱਚ ਇਹ ਕੈਮਰਾ ਬਹੁਤ ਵਧੀਆ ਆਪਣਾ ਰਿਜ਼ਲਟ ਦਿੰਦਾ। ਤੇ ਸ਼ਾਮ ਨੂੰ ਫਿਰ ਇਹਦਾ ਆਪਾਂ ਵੀਡੀਓ ਪਾਉਣੇ ਆ। Cctv hub bajakhana।